ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ ਦੇ ਵਿੱਚੋਂ ਹੈ। ਇਹ ਫਾਰਮ ਪਿੰਡ ਸਲਾਣੇ ਦੇ ਵਿੱਚ ਹੈ ਤੇ ਨੇੜੇ ਖੰਨੇ ਦੇ ਰਹਿ ਜਾਂਦਾ ਹੈ। ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਇਸ ਪਿੰਡ ਨੂੰ ਪੈਂਦਾ ਹੈ। ਇੱਥੇ ਹਰ ਟਾਈਮ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਬਹੁਤ ਵੀਡੀਓ ਬਣਾਈਆਂ ਤੇ ਹਰੇਕ ਵੀਡੀਓ 'ਚ ਹੀ ਲਗਭਗ ਇੱਕ ਗੱਲ ਕਰੀਦੀ ਹੈ ਵੀ ਜਿਹਨੇ ਪਸ਼ੂ ਖਰੀਦਣਾ ਹੈ, ਜੇ ਉਹ ਇੱਥੇ ਪਹੁੰਚਦਾ ਹੈ ਤਾਂ ਉਹਨੂੰ ਇੰਨੀਆਂ ਗਾਵਾਂ ਦੇ ਵਿੱਚੋਂ ਆਪਦੀ ਪਸੰਦ ਦੀ ਗਾਂ ਕੱਢਣ 'ਚ ਆਸਾਨੀ ਰਹੂਗੀ, ਕਿਉਂਕਿ ਹਰ ਟਾਈਮ ਜ਼ਿਆਦਾ ਨਗ ਹੁੰਦੇ ਆ, ਗਿਣਤੀ ਵੱਧ ਹੁੰਦੀ ਹੈ ਤੇ ਉਹਨਾਂ 'ਚੋਂ ਭਾਅ ਦੇ ਹਿਸਾਬ ਤੇ ਜਾਂ ਆਪਦੀ ਚੁਆਇਸ ਦੇ ਹਿਸਾਬ ਤੇ ਤੁਸੀਂ ਪਸ਼ੂ ਸਿਲੈਕਟ ਕਰ ਸਕਦੇ ਹੁੰਦੇ। ਸੋ ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ ਦੀ ਇਹ ਵੀਡੀਓ ਤੁਹਾਨੂੰ ਦਿਖਾਉਣੀ ਹੈ, ਲਾਸਟ ਤੱਕ ਵੀਡੀਓ ਦੇਖਿਓ। ਜੇ ਕੋਈ ਵੀਰ ਇਸ ਏਰੀਏ ਤੋਂ ਥੋੜਾ ਬਹੁਤ ਦੂਰ ਤੋਂ ਵੀਡੀਓ ਦੇਖ ਰਿਹਾ ਹੈ ਤਾਂ ਇੱਕ ਪੱਖ ਤੋਂ ਤੁਸੀਂ ਬੇਫਿਕਰ ਹੋ ਕੇ ਇੱਥੇ ਆ ਸਕਦੇ ਹੋ, ਕਿਉਂਕਿ ਇੱਥੇ ਰਿਹਾਇਸ਼ ਦਾ ਪ੍ਰਬੰਧ ਹੈਗਾ, ਤੁਸੀਂ ਰੁਕ ਸਕਦੇ ਹੋ। ਇੱਕ ਦਿਨ ਰੁਕੋ, ਦੋ ਦਿਨ ਰੁਕੋ, ਆਪਦਾ ਪਸ਼ੂ ਜਿਹੜਾ ਖਰੀਦਣਾ ਉਹ ਤਸੱਲੀ ਕਰਕੇ ਖਰੀਦੋ। ਨੰਬਰ ਸਕਰੀਨ ਉੱਤੇ ਚੱਲਣਗੇ ਜਿਨ੍ਹਾਂ ਤੇ ਤੁਸੀਂ ਕਾਲ ਕਰਨੀ ਹੈ। ਕੁਛ ਗਾਵਾਂ ਗੱਭਣ, ਕੁਛ ਸੂਈਆਂ ਸਵਾਈਆਂ, ਹਰੇਕ ਤਰ੍ਹਾਂ ਦੇ ਪਸ਼ੂ ਇੱਥੇ ਵਿਕਰੀ ਵਾਲੇ ਮਿਲਣਗੇ। ਆਓ ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਸ਼ੁਰੂਆਤ। ਦੋਸਤੋ, ਆਪਾਂ ਗੱਭਣ ਗਾਵਾਂ ਦੇ ਵਾਲੇ ਪਾਸੇ ਤੋਂ ਸ਼ੁਰੂਆਤ ਕਰਾਂਗੇ, ਸੂਈਆਂ ਸਵਾਈਆਂ ਤੋਂ ਬਾਅਦ ਚ ਤੁਹਾਨੂੰ ਦਿਖਾਉਣੀ ਹੈ। ਵਰਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਲ ਬੱਚਾ ਖੜਾ, ਇਹਦਾ ਨਾਮ ਦੱਸ ਦਿਓ ਬਾਈ।
ਜੋਬਨਪ੍ਰੀਤ।
ਜੋਬਨਪ੍ਰੀਤ, ਸ਼ੌਂਕ ਹੈ ਇਹਨੂੰ ਫਿਰ?
ਹਾਂਜੀ ਹਾਂਜੀ, ਬਹੁਤ ਸ਼ੌਂਕ ਕਰਦਾ।
ਦੱਸੋ, ਕਈ ਗੱਲਾਂ ਬਾਈ ਦੇ ਨਾਲ ਹੋਈਆਂ ਤੇ ਬੱਚੇ ਬਾਰੇ ਪਤਾ ਲੱਗਾ ਇੱਕ ਚੰਗੇ ਸਕੂਲ ਦੇ ਵਿੱਚ ਸਟੱਡੀ ਕਰਦਾ, ਪਰ ਗਾਵਾਂ ਦਾ ਬੜਾ ਚੰਗਾ ਸ਼ੌਂਕ ਹੈ। ਘਰੇ ਸੰਭਾਲਦਾ ਪਸ਼ੂ ਫਿਰ ਜੋਬਨ?
ਹਾਂਜੀ, ਆਪ ਹੀ ਚਵਾਈ ਕਰਦਾ ਜੀ, ਲਗਭਗ ਸੱਤਰ ਅੱਸੀ ਪਰਸੈਂਟ ਕੰਮ ਆਪਾਂ ਕਰ ਲੈਂਦਾ ਜੀ।
ਅੱਛਾ, ਸਾਰਾ ਆਪ ਕਰ ਲੈਂਦਾ।
ਹਾਂਜੀ ਹਾਂ।
ਅੱਛਾ, ਇੱਥੇ ਅੱਜ ਫਿਰ ਆਪਾਂ ਵੀਡੀਓ ਬਣਾਉਣੀ ਆ, ਇੱਥੇ ਨਾਲ ਮੈਂ ਵੇਖਿਆ ਵੈਸੇ ਨਾਲ ਲੱਗਾ ਪਿਆ, ਇੱਥੇ ਵੀ ਮਦਦ ਕਰਾਉਂਦਾ ਤੁਹਾਡੀ?
ਹਾਂਜੀ, ਪੂਰਾ ਕੰਮ ਕਰਦਾ ਜੀ।
ਠੀਕ ਹੈ। ਅੱਛਾ ਵਰਿੰਦਰ ਬਾਈ, ਅੱਜ ਕਿੰਨੇ ਨਗ ਹੋਣਗੇ ਅੰਦਾਜ਼ਾ?
ਆਪਣੇ ਕੋਲ ਜੀ ਗੱਭਣ ਹੈਗੇ ਨੇ ਜੀ ਇਸ ਟਾਈਮ ਸਤਾਰਾਂ ਅਠਾਰਾਂ ਦਾ ਗੱਭਣ ਨੇ ਜੀ, ਛੇ ਸੱਤ ਬਿਲਕੁਲ ਤਾਜ਼ੀਆਂ ਸੂਈਆਂ ਨੇ ਜੀ।
ਹੂੰ ਠੀਕ ਹੈ, ਸ਼ੁਰੂਆਤ ਪਹਿਲੇ ਨੰਬਰ ਤੇ ਗਾਂ ਤੋਂ ਕਰਦੇ ਹਾਂ।
ਹਾਂਜੀ, ਇਹਨੇ ਦੂਜਾ ਸੂਆ ਸੂਣਾ ਜੀ ਬੈਠ ਨੇ ਜੀ, ਦੰਦੋਂ ਛੇ ਦੰਦ ਆ ਜੀ, ਇੱਕ ਹਫ਼ਤਾ ਪਿਆ ਜੀ, ਨਰਮ ਹੈ ਜੀ।
ਹੂੰ ਇੱਕ ਹਫ਼ਤਾ ਬਾਕੀ ਹੈ।
ਹਾਂਜੀ, ਅਡਰ ਕੁਆਲਿਟੀ ਬਹੁਤ ਚੰਗੀ ਹੈ ਜੀ, ਤੀਹ ਤੋਂ ਬੱਤੀ ਲੀਟਰ ਪਹਿਲੇ ਸੂਏ ਰਿਕਾਰਡ ਕਰਵਾਇਆ ਹੋਇਆ ਜੀ।
ਠੀਕ ਹੈ, ਖੁੱਲ ਕੇ ਬਾਈ ਇਹਨੂੰ ਤੋਰਿਓ।
ਹਾਂਜੀ, ਖੋਲ ਕੇ ਦਿਖਾ ਦੇ।
ਦੋਸਤੋ, ਗਾਂ ਦੇਖਿਓ, ਤੁਹਾਨੂੰ ਇਹਦਾ ਢਾਂਚਾ ਵੀ ਪਸੰਦ ਆਉਣਾ। ਜੋ ਖਾਸ ਚੀਜ਼ ਇਹਦੀ ਦੇਖਣ ਵਾਲੀ ਹੈ ਉਹ ਇਹਦਾ ਹਵਾਨਾ ਹੈ। ਉੱਤੋਂ ਸਟਰਕਚਰ ਚੌੜਾ ਕਿੰਨਾ ਕੁ ਉਹਦਾ ਆਈਡੀਆ ਤੁਹਾਨੂੰ ਹੋਊਗਾ ਤੇ ਹਵਾਨਾ ਅੱਗੋਂ ਸ਼ੁਰੂ ਕਰੂਗੀ ਧੁੰਨੀ ਕੋਲੋਂ ਪਿਛਾਂਹ ਤੱਕ ਹਵਾਨਾ ਤੁਸੀਂ ਇਹਦਾ ਦੇਖਿਓ। ਹੁਣ ਇਹਦੇ ਹਵਾਨੇ ਦੀ ਤੁਸੀਂ ਲੰਬਾਈ ਚੌੜਾਈ ਨੋਟ ਕਰ ਸਕਦੇ ਹੋ। ਹਜੇ ਹਫਤਾ ਦੋਸਤੋ ਲੈਂਦੀ ਹੈ ਸੂਣ ਚ, ਦੂਜਾ ਸੂਆ ਇਹਨੇ ਸੂਣਾ ਹੈ। ਪਸੰਦ ਆਵੇ ਤਾਂ ਕੋਲ ਆ ਕੇ ਦੇਖੋ, ਤਸੱਲੀ ਕਰੋ। ਲੈ ਚਲੋ ਬਈ। ਸੋ ਇਹ ਪਹਿਲੇ ਨੰਬਰ ਤੇ ਗਾਂ ਤੁਹਾਨੂੰ ਦਿਖਾ ਰਹੇ ਹਾਂ, ਬੜੇ ਨਰੋਏ ਢਾਂਚੇ ਦੀ ਹੈ। ਬੰਨ ਕੇ ਜਿਹੜਾ ਵੀਰ ਪਸ਼ੂ ਰੱਖਦਾ ਹੈ, ਇਦਾਂ ਦੀ ਗਾਂ ਮੱਝਾਂ ਵਾਲਾ ਹਿਸਾਬ ਹੀ ਲੱਗੂਗਾ ਤੁਹਾਨੂੰ, ਇਦਾਂ ਦਾ ਇਹਦਾ ਸਟਰਕਚਰ। ਹਾਲਾਂਕਿ ਮੱਝ ਤੇ ਗਾਂ ਅਲੱਗ-ਅਲੱਗ ਰੱਬ ਦੇ ਬਣਾਏ ਹੋਏ ਪਸ਼ੂ ਹੈ।
ਪਰ ਸੋਹਣੇ ਢਾਂਚੇ ਦੀ ਇਹ ਗਾਂ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਈ ਹੈ। ਹਵਾਨੇ ਦੀ ਗੱਲ ਕੀਤੀ ਸੀ ਦੋਸਤੋ, ਤਾਂ ਪਿਛਲੇ ਪਾਸਿਓਂ ਹਵਾਨਾ ਦੇਖੋ। ਮੈਂ ਤੁਹਾਨੂੰ ਇਹਦੇ ਹਵਾਨੇ ਦੀ ਜਿਹੜੀ ਲੰਬਾਈ ਦਿਖਾਉਣੀ ਚਾਹੁੰਦਾ, ਇਧਰੋਂ ਤੁਸੀਂ ਦੇਖੋ ਕਿੱਥੋਂ ਹਵਾਨਾ ਸ਼ੁਰੂ ਹੁੰਦਾ। ਸੋ ਇਹ ਪਹਿਲੇ ਨੰਬਰ ਤੇ। ਦੋ ਨੰਬਰ ਤੇ ਜਿਹੜੀ ਗਾਂ ਦਿਖਾਉਣੀ ਹੈ, ਇਹਦਾ ਵੀ ਹਵਾਨਾ ਬੜਾ ਸੋਹਣਾ ਹੈ। ਵਰਿੰਦਰ ਭਾਈ, ਇਹਦੀ ਕੀ ਡਿਟੇਲ ਹੈ?
ਬਾਈ ਜੀ, ਇਹਨੇ ਵੀ ਦੂਜੇ ਸੂਏ ਸੂਣਾ ਜੀ।
ਹੂੰ
ਇਹਦਾ ਵੀ ਹਫ਼ਤੇ ਤੋਂ ਦਸ ਦਿਨ ਵਾਂਗੂ ਟਾਈਮ ਪਿਆ ਜੀ। ਆਰਡਰ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਹੈ।
ਇੱਕ ਹਫਤਾ ਲੈ ਜੂਗੀ ਅਜੇ।
ਹਾਂਜੀ, ਢਿੱਲਾਂ ਬਹੁਤ ਪਈਆਂ ਨੇ, ਬਰੀਕ ਬਹੁਤ ਹੈ ਗਾਂ ਜੀ।
ਠੀਕ ਹੈ। ਹੂੰ
ਤੇ ਤੇਤੀ ਚੌਂਤੀ ਕਿਲੋ ਇਹਦਾ ਦੁੱਧ ਪਾਇਆ ਹੋਇਆ, ਪੈਂਤੀ ਕਿਲੋ ਮੰਨ ਕੇ ਲੈ ਲਵੇ ਬੰਦਾ ਜੀ।
ਖੋਲੀ ਬਈ ਇਹਨੂੰ ਵੀ। ਸੋ ਦੋਸਤੋ, ਦੂਜਾ ਸੂਆ ਇਹਨੇ ਸੂਣਾ। ਤੇ ਰੇਟ ਫੋਨ ਦੇ ਉੱਤੇ ਹੀ ਰਹਿਣਗੇ ਜਿਹੜਾ ਪਸ਼ੂ ਖਰੀਦਣਾ, ਕਿਉਂਕਿ ਜਦੋਂ ਤੁਸੀਂ ਆਉਣੇ ਆ ਹੋ ਸਕਦਾ ਇਹਨਾਂ ਚੋਂ ਪੰਜ ਚਾਰ ਪਸ਼ੂ ਵਿਕ ਜਾਣ ਤੇ ਹੋਰ ਨਵੇਂ ਪੰਜ ਇੱਥੇ ਖੜੇ ਹੋਣ। ਸੋ ਪਸ਼ੂ ਆ ਕੇ ਦੇਖੋ ਤੇ ਜਿਹੜਾ ਮਰਜ਼ੀ ਪਸ਼ੂ ਤੁਸੀਂ ਖਰੀਦ ਲਓ। ਵੀਡੀਓ ਇੱਕ ਆਈਡੀਆ ਤੁਹਾਨੂੰ ਦੇਣਾ ਹੁੰਦਾ। ਢਾਂਚਾ ਦੇਖੋ ਵੈੜ ਦਾ, ਸੋਹਣਾ ਹਵਾਨਾ ਹੈ, ਕੱਟ ਵਾਲਾ ਬਿਲਕੁਲ ਤੁਹਾਨੂੰ ਨਜ਼ਰ ਆਊਗਾ, ਥਣ ਹੱਥੀਂ ਚੁਆਈ ਵਾਲੇ ਹੈ, ਚਮਕ ਇਹਦੀ ਵੀ ਬਹੁਤ ਚੰਗੀ ਹੈ। ਸੋ ਇਹ ਤੁਹਾਨੂੰ ਦੋ ਨੰਬਰ ਦੇ ਉੱਤੇ ਵੈੜ ਦਿਖਾ ਰਹੇ ਹਾਂ, ਬਾਕੀ ਪਾਸ ਤੁਸੀਂ ਕੋਲੋਂ ਆ ਕੇ ਕਰ ਲੈਣੀ ਹੈ। ਇਸ ਤੋਂ ਅੱਗੇ ਇੱਕ ਵੈੜ ਤੁਹਾਨੂੰ ਦਿਖਾਊਂਗਾ ਤਿੰਨ ਨੰਬਰ ਦੇ ਉੱਤੇ। ਵਰਿੰਦਰ ਬਾਈ, ਕੀ ਡਿਟੇਲ ਹੈ ਇਹਦੀ?
ਪਹਿਲਾ ਸੂਣ ਸੂਣਾ ਵੱਛੀ ਨੇ ਜੀ, ਦੋ ਦੰਦ ਹੈ ਜੀ ਹਜੇ, ਦਸ ਤੋਂ ਪੰਦਰਾਂ ਦਿਨ ਪਏ ਨੇ ਜੀ ਹਜੇ।
ਹੂੰ ਠੀਕ ਹੈ,
ਤੇ ਮਿਨੀਮਮ ਮਿਨੀਮਮ ਚੱਲੀ ਤਾਂ ਤਕਰੀਬਨ ਤੀਹ ਤੋਂ ਪਲੱਸ ਚੱਲੂਗੀ ਜੀ। ਚੰਗੀ ਸੇਵਾ ਕਰ ਲੂ ਬੰਦਾ, ਪੈਂਤੀ ਲੀਟਰ ਵਾਲੀ ਗਾਂ ਹੈ ਜੀ ਇਹ।
ਠੀਕ ਹੈ, ਸਹੀ ਹੈ।
ਢਾਂਚਾ ਢੂੰਚਾ ਇੰਨਾ ਚੌੜਾ ਜੀ, ਪੇਟ ਦਾ ਸਾਈਜ਼ ਬਹੁਤ ਸੋਹਣਾ ਜੀ।
ਹੂੰ
ਬਾਕੀ ਬਰੀਡ ਕਰੈਕਟਰ ਸੌ ਪਰਸੈਂਟ ਨੇ ਤੇ ਜਿਹੜੀ ਆਪਣੀ ਕੈਟਾਗਰੀ ਹੈ ਜੀ, ਉਹ ਸਾਰੀ ਮਿਲ ਜੂਗੀ ਫੋਨ ਤੇ ਜੀ।
ਠੀਕ ਹੈ। ਸੋ ਦੇਖੋ ਤੁਸੀਂ ਤਿੰਨ ਨੰਬਰ ਤੇ ਦਿਖਾ ਰਹੇ ਹਾਂ, ਸੂਆ ਪਹਿਲਾ, ਦੋ ਦੰਦ ਵੈੜ। ਢਾਂਚਾ ਇਹਨਾਂ ਦੂਜੇ ਸੂਏ ਵਾਲੀਆਂ ਗਾਵਾਂ ਤੋਂ ਵੱਡਾ ਹੈ ਤੇ ਇਹ ਦੋ ਦੰਦ ਆ ਮੂੰਹ ਦੇ ਵਿੱਚੋਂ। ਥਣ ਇਹਦਾ ਹੱਥੀਂ ਚੁਆਈ ਵਾਲਾ, ਰੰਗ ਵੀ ਇਹਦਾ ਯੂਨੀਕ ਜਿਹਾ ਹੀ ਹੈ, ਜਿੱਥੋਂ ਦੋਸਤੋ ਵਾਈਟ ਸ਼ੁਰੂ ਹੁੰਦਾ ਸਿਰੇ ਤੱਕ ਚਿੱਟੀ ਪੱਟੀ ਜਾਂਦੀ ਹੈ, ਜਿੱਥੋਂ ਬਲੈਕ ਸ਼ੁਰੂ ਹੋ ਜਾਂਦਾ ਫਿਰ ਉਹ ਸਾਰਾ ਬਲੈਕ ਹੀ ਹੈ। ਸੋ ਅਡਰ ਇਹਦਾ ਦੇਖ ਲਓ, ਹਜੇ ਟਾਈਮ ਇਹਦਾ ਬਾਕੀ ਹੈ ਸੂਣ ਚ। ਥਣ ਸੋਹਣਾ, ਹਵਾਨੇ ਤੇ ਨਾੜਾਂ ਚੰਗੀਆਂ, ਢਾਂਚਾ ਤੁਸੀਂ ਇਹਦਾ ਹੁਣ ਵੀਡੀਓ 'ਚੋਂ ਦੇਖ ਹੀ ਰਹੇ ਹੋ। ਸੋਹਣੀਆਂ ਗਾਵਾਂ ਦੋਸਤੋ ਇਹ ਤਿੰਨ ਨੰਬਰ ਤੱਕ ਤੁਹਾਨੂੰ ਜਿਹੜੀਆਂ ਉਹ ਦਿਖਾਤੀਆਂ। ਇਹ ਤੋਂ ਅੱਗੇ ਵੀ ਗਾਵਾਂ ਹੋਰ ਕਾਫੀ ਖੜੀਆਂ, ਪਰ ਇਹ ਤੁਸੀਂ ਪਹਿਲਾਂ ਤੀਜੇ ਨੰਬਰ ਤੇ ਵੈੜ ਦੇਖੋ। ਦੋਸਤੋ ਦੰਦ ਵੀ ਇਹਦੇ ਤੁਹਾਨੂੰ ਦਿਖਾ ਹੀ ਦਿੰਨੇ ਆ, ਕਿਉਂਕਿ ਵੱਡਾ ਢਾਂਚਾ ਕਿਸੇ ਨੂੰ ਇਹ ਨਾ ਲੱਗੇ ਵੀ ਸ਼ਾਇਦ ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ। ਠੀਕ ਹੈ ਬਾਈ, ਓਕੇ। ਸੋ ਇਹ ਵੈੜ ਪਹਿਲਾ ਸੂਆ ਇਹਨੇ ਸੂਣਾ, ਇਹਦੇ ਨਾਲ ਅੱਗੇ ਗੱਭਣ ਹੋਰ ਗਾਂ ਖੜੀ ਹੈ। ਕਿੰਨਵਾਂ ਸੂਆ ਵਰਿੰਦਰ ਬਾਈ?
ਬਾਈ ਦੂਜਾ ਸੂਆ ਜੀ, ਦੰਦੋਂ ਛੇ ਦੰਦ ਹੈ ਜੀ।
ਹੂੰ ਠੀਕ ਹੈ,
ਪੈਂਤੀ ਛੱਤੀ ਕਿਲੋ ਦੁੱਧ ਪਾਇਆ ਹੋਇਆ ਜੀ, ਚਾਲੀ ਕਿਲੋ ਮੰਨ ਕੇ ਲੈ ਲਵੇ ਬੰਦਾ ਜੀ। ਟਾਈਮ ਪੰਦਰਾਂ ਤੋਂ ਵੀਹ ਦਿਨ ਪਏ ਨੇ ਜੀ ਹਜੇ।
ਠੀਕ ਹੈ। ਤੋਰੀ ਬਾਈ, ਪੰਦਰਾਂ ਤੋਂ ਵੀਹ ਦਿਨ ਲਊਗੀ ਦੋਸਤੋ। ਬਰੀਡ ਕਰੈਕਟਰ ਇਹਦੇ ਤੁਸੀਂ ਦੇਖ ਲਿਓ ਜੇ, ਬਰੀਕ ਕਿੰਨੀ ਕੁ ਗਾਂ, ਚੰਗਾ ਦੁੱਧ ਦੇਊਗੀ, ਪਰ ਹਜੇ ਦਿਨ ਬਹੁਤ ਪਏ ਆ ਇਹਦੇ। ਵੱਡੀ ਇਹ ਗਾਂ, ਹਾਈਟ ਲੈਂਥ ਥੱਲੋਂ, ਬਰੀਡ ਕੁਆਲਿਟੀ ਤੁਸੀਂ ਦੇਖੋ ਇਹਦੀ।
ਢਾਂਚਾ ਦੇਖ ਸਕਦੇ ਹੋ ਤੁਸੀਂ, ਕਮਾਲ ਆ ਬਈ। ਚਾਰ ਨੰਬਰ ਤੇ ਤੋਰ ਰਹੇ ਆ। ਵੀਡੀਓ ਤਾਂ ਅਸੀਂ ਮਤਲਬ ਇਸ ਮਕਸਦ ਨਾਲ ਹੀ ਇੱਥੋਂ ਸ਼ੂਟ ਕਰਦੇ ਹੁੰਦੇ ਆ ਵੀ ਤੁਹਾਨੂੰ ਇੱਕ ਆਈਡੀਆ ਦਿੱਤਾ ਜਾਂਦਾ ਹੈ ਕਿੱਦਾਂ ਦੀਆਂ ਗਾਵਾਂ ਮੌਜੂਦ ਹੈ, ਤੇ ਹਰ ਟਾਈਮ ਹੀ ਇੰਨੇ ਨਗ ਹੁੰਦੇ ਹੀ ਹੈ, ਮਤਲਬ ਜਦੋਂ ਮਰਜ਼ੀ ਤੁਸੀਂ ਆ ਜਾਓ ਜੇ ਇੱਥੇ ਪਸ਼ੂ ਤੁਹਾਨੂੰ ਖੜੇ ਮਿਲਣਗੇ। ਪੰਜ ਨੰਬਰ ਦੇ ਉੱਤੇ ਜਿਹੜੀ ਗਾਂ, ਵਰਿੰਦਰ ਭਾਈ, ਇਹ ਕਿੰਨਵਾਂ ਸੂਆ?
ਇਹ ਵੀ ਭਾਜੀ ਦੂਜਾ ਸੂਆ ਜੀ, ਇਹਦਾ ਇੱਕ ਹਫਤਾ ਪਿਆ ਜੀ ਪੈਂਡਿੰਗ।
ਹੂੰ, ਇੱਕ ਹਫਤਾ ਬਾਕੀ ਹੈ।
ਹਾਂਜੀ ਹਾਂਜੀ। ਲੇਵੇ ਦੀ ਅਟੈਚਮੈਂਟ ਦੇਖੋ ਜੀ, ਨਾੜਾਂ ਪਿੱਛੇ ਵੀ ਪੂਰੀਆਂ ਵਰ ਕੱਢਣੀਆਂ ਨੇ, ਹਜੇ ਵੀ ਜਗ੍ਹਾ ਸਪੇਸ ਬਹੁਤ ਪਈ ਆ।
ਹੂੰ, ਠੀਕ,
ਪੈਂਤੀ ਕਿਲੋ ਮੰਨ ਕੇ ਇਹਨੂੰ ਵੀ ਲੈ ਲਵੇ ਬੰਦਾ ਜੀ, ਚਾਹੇ ਤੀਹ ਤੋਂ ਬੱਤੀ ਕਿਲੋ ਦਾ ਪਹਿਲੇ ਸੂਏ ਰਿਕਾਰਡ ਹੈ ਜੀ।
ਤੋਰੀ ਬਈ। ਸੋ ਸੌ ਪੈਂਤੀ ਕਿਲੋ ਦੁੱਧ, ਸੂਆ ਇਹਦਾ ਵੀ ਬਾਈ ਦੱਸਦਾ ਦੂਜਾ ਹੈ, ਪਰ ਹਜੇ ਹਫਤਾ ਲੈਂਦੀ ਹੈ ਸੂਣ ਚ। ਸਟਰਕਚਰ ਇਹਦਾ ਵੀ ਦੇਖੋ, ਹਵਾਨੇ ਤੇ ਨਾੜਾਂ ਬਹੁਤ ਸੋਹਣੀਆਂ ਦੋਨੇ ਪਾਸੇ, ਥਣ ਹੱਥੀਂ ਚੁਆਈ ਵਾਲਾ, ਉੱਤੋਂ ਬਿਲਕੁਲ ਸਿੱਧੀ। ਦੇਖੋ ਇਹਦੇ ਹਵਾਨੇ ਦੀ ਬਣਾਵਟ, ਢਾਂਚਾ, ਬੈਕ ਸਾਈਡ ਤੋਂ ਹਵਾਨਾ ਦੇਖਿਓ, ਫਿਕਸ ਪੂਰਾ ਫਿਟਿੰਗ ਵਾਲਾ। ਲਿਆ ਵੀਰੇ ਵਾਪਸ। ਸੋ ਇਹ ਗੱਭਣ ਗਾਂ ਦੱਸੋ। ਇਸ ਤੋਂ ਬਾਅਦ ਚ ਇੱਕ ਹੋਰ ਗੱਭਣ ਗਾਂ ਇੱਥੇ ਖੜੀ ਹੈ। ਵਰਿੰਦਰ ਬਾਈ, ਇਹਦੀ ਕੀ ਡਿਟੇਲ ਹੈ?
ਇਹਨੇ ਭਾਜੀ ਦੂਜਾ ਸੂਆ ਸੂਣਾ ਜੀ, ਇਹਦੇ ਵੀ ਤਕਰੀਬਨ ਪੰਦਰਾਂ ਤੋਂ ਵੀਹ ਦਿਨ ਦੇ ਲਗਭਗ ਟਾਈਮ ਪਿਆ ਜੀ।
ਹੂੰ, ਠੀਕ, ਹੂੰ,
ਅਟੈਚਮੈਂਟ ਦੀ ਫੁੱਲ ਹੈ ਜੀ, ਸਤਾਈ ਅਠਾਈ ਕਿਲੋ ਦਾ ਰਿਕਾਰਡ ਹੈ ਜੀ, ਬੱਤੀ ਤੇਤੀ ਕਿਲੋ ਹੱਸ ਕੇ ਪਾ ਦੂਗੀ ਦੁੱਧ ਜੀ ਐਤਕੀ।
ਠੀਕ ਹੈ।
ਇਹ ਵੀ ਬਰੀਕ ਬਹੁਤ ਜ਼ਿਆਦਾ ਹੈ ਜੀ।
ਸੋ ਇਹ ਛੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਹਫਤੇ ਵਾਂਗੂ ਹਜੇ ਟਾਈਮ ਬਾਕੀ, ਚੰਗੇ ਕੱਦ ਕਾਠ ਦੀ ਗਾਂ ਹੈ, ਹਵਾਨਾ ਘੱਟ ਵਾਲਾ ਹੀ ਰੱਖੂਗੀ, ਫਿਟਿੰਗ ਵਾਲਾ ਪੂਰਾ, ਪਰ ਹਜੇ ਇਹਦੇ ਦਿਨ ਪਏ ਆ ਸੂਣ ਚ। ਦੇਖੋ ਇਹਦਾ ਹਵਾਨਾ ਬੰਦ ਬਈ। ਇੱਕ ਗਾਂ ਦੋਸਤੋ ਹੋਰ ਤੁਹਾਨੂੰ ਦਿਖਾਉਣੀ ਹੈ। ਇਹਦੇ ਬਾਰੇ ਜੇ ਆਪਾਂ ਇਹਦੀ ਬਰੀਡ ਬਾਰੇ ਜਾਂ ਉਸ ਤਰ੍ਹਾਂ ਨਾ ਵੀ ਗੱਲ ਕਰੀਏ ਤਾਂ ਤਾਂ ਵੀ ਤੁਹਾਨੂੰ ਸਮਝ ਆਊਗੀ ਵੀ ਇਹ ਕਿਹੜੀ ਨਸਲ ਦੇ ਵਿੱਚ ਹੋ ਸਕਦੀ ਹੈ। ਇਹਦੀ ਡਿਟੇਲ ਪੁੱਛ ਲੈਂਦੇ ਹਾਂ, ਫਿਰ ਇਹ ਤੁਹਾਨੂੰ ਤੋਰ ਕੇ ਦਿਖਾਵਾਂਗੇ। ਵਰਿੰਦਰ ਭਾਈ, ਕੀ ਡਿਟੇਲ ਹੈ ਇਹਦੀ?
ਭਾਜੀ ਦੂਜਾ ਸੂਆ ਸੂਣਾ ਵੈੜ ਨੇ ਜੀ, ਇਹ ਗਿਰਲੈਂਡੋ ਬਰੀਡ ਹੈ ਜੀ।
ਹੂੰ ਹੂੰ
ਤੇ ਜਿਹੜੀ ਆਪਾਂ ਨੂੰ ਮਾਲਕਾਂ ਨੇ ਦੱਸਿਆ ਕਿ ਟਰੋਏ ਸੀਮਨ ਆਉਂਦਾ ਜੀ, ਮੈਂ ਸ਼ੋਰ ਨਹੀਂ ਹੈਗਾ ਜੀ ਉਹਦਾ, ਜਿਹੜਾ ਆਪਣਾ ਇੰਡੀਆ ਦੇ ਵਿੱਚ ਆਉਂਦਾ ਜੀ।
ਹੂੰ ਹੂੰ
ਵੈਸੇ ਮੈਂ ਸਰਚ ਕਰਕੇ ਦੇਖਿਆ ਜੀ, ਸਿੰਪਲ ਨਾਰਮਲ ਇਹੀ ਮਤਲਬ ਚੀਜ਼ ਆ ਸਾਰਾ ਕੁਛ ਜੀ ਉਹਦਾ, ਕਿ ਟਰੋਏ ਦੀ ਆਪਾਂ ਨੂੰ ਦੱਸਿਆ, ਬਾਕੀ ਆਪਾਂ ਕਨਫਰਮ ਨਹੀਂ ਹੈਗੇ।
ਠੀਕ ਹੈ।
ਸਤਾਈ ਅਠਾਈ ਕਿਲੋ ਦੁੱਧ ਪਾਇਆ ਹੋਇਆ ਪਲੂਣ ਦਾ ਜੀ, ਤੇ ਐਤਕੀ ਬੱਤੀ ਤੇਤੀ ਕਿਲੋ ਦੁੱਧ ਪਾ ਦੂਗੀ।
ਹੂੰ, ਦਿਨ ਕਿੰਨੇ ਲਊ?
ਪੰਦਰਾਂ ਤੋਂ ਵੀਹ ਦਿਨ ਬਾਕੀ ਨਹੀਂ ਹਜੇ ਇਹਦੇ।
ਤੋਰੀ ਬਈ।
ਅਡਰ ਕੁਆਲਿਟੀ ਤੁਸੀਂ ਸ਼ਾਨਦਾਰ ਇੰਨੀ ਹੈ ਜੀ, ਦੇਖੋ ਕਿੱਥੋਂ ਸ਼ੁਰੂ ਹੁੰਦਾ ਜੀ ਅਡਰ।
ਸਹੀ, ਖੋਲੀ ਬਈ ਨੂੰ। ਦੋਸਤੋ ਦੇਖਿਓ ਤੁਸੀਂ ਇਹਨੂੰ, ਗਰਲੈਂਡੋ ਸੀਮਨ ਜਿਹੜੇ ਉਹ ਆਏ ਸੀਗੇ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਖਾਸ ਕਰਕੇ ਸਰਕਾਰੀ ਹਸਪਤਾਲਾਂ ਦੇ ਵਿੱਚ ਵੀ ਉਹ ਸੀਮਨ ਆਇਆ ਸੀ। ਤੁਹਾਨੂੰ ਉੱਦਾਂ ਦਾ ਹੀ ਸਟਰਕਚਰ ਇਹਦਾ ਨਜ਼ਰ ਆਉਣਾ ਹੈ। ਹਵਾਨੇ ਦੀ ਉੱਤੋਂ ਲੈਂਥ ਦੇਖੋ, ਇਧਰ ਥੱਲੇ ਫਰਸ਼ ਤੇ ਤੋਰਦੀ ਬਈ ਇਹਨੂੰ ਇੱਕ ਵਾਰ, ਉਹ ਦੇਖੋ ਇਹਦੀ ਚੌੜਾਈ ਉੱਤੋਂ।
ਬਰੀਡ ਦੇ ਕਰੈਕਟਰ ਦੇਖ ਲਓ ਜੇ, ਗਰਦਨ ਲੰਬੀ ਪਤਲੀ ਹੈ, ਉੱਤੋਂ ਬਿਲਕੁਲ ਸਿੱਧੀ ਹੈ ਗਾਂ। ਵਾਪਸ ਮੁੜੂ ਤੁਹਾਨੂੰ ਫੇਸ ਦਿਖਾਊਂਗਾ। ਕੱਟ ਵਾਲਾ ਹਵਾਨਾ ਸੋਹਣਾ। ਜਾਣ ਦੇ ਅੱਗੇ ਬਈ, ਹੋਰ ਅੱਗੋਂ ਲਈ ਮੁੜ ਕੇ। ਪੂਰੀ ਨਰੋਈ ਇਹ ਗਾਂ ਦੋਸਤੋ, ਉੱਤੋਂ ਢਾਂਚੇ ਦੀ ਚੌੜਾਈ ਤੁਸੀਂ ਦੇਖ ਲਓ। ਹੁਣ ਲਿਆ ਵਾਪਸ। ਹੁਣ ਇਹਦਾ ਫੇਸ ਦੇਖੋ, ਜੋ ਕੋਲ ਦੀ ਲੰਘਦੀ ਉਦੋਂ ਸਾਈਡ ਉੱਤੋਂ ਇਹਨੂੰ ਤੁਸੀਂ ਦੇਖ ਲਿਓ। ਦੂਜਾ ਸੂਆ ਇਸ ਗਾਂ ਨੇ ਸੂਣਾ।
ਠੀਕ ਹੈ।
ਸੋ ਹਜੇ ਇਹਦੇ ਪੰਦਰਾਂ ਦਿਨ ਬਾਕੀ ਹੈ, ਹਜੇ ਇਹਨੇ ਤਿਆਰੀ ਫੜਨੀ ਸ਼ੁਰੂ ਕੀਤੀ ਹੈ। ਬਹੁਤ ਸੋਹਣੀ ਗਾਂ ਦੋਸਤੋ, ਕੋਲੋਂ ਆ ਕੇ ਜ਼ਰੂਰ ਦੇਖਿਓ ਜਿਹਨੂੰ ਪਸੰਦ ਆਉਂਦੀ ਹੈ। ਇਹ ਤੋਂ ਅੱਗੇ ਕੁਛ ਹੋਰ ਗਾਵਾਂ ਤੁਹਾਨੂੰ ਦਿਖਾਉਣੇ ਆ, ਖਾਸ ਕਰਕੇ ਸੂਈਆਂ ਸਵਾਈਆਂ ਜਾਂ ਗੱਭਣ ਗਾਵਾਂ ਇਸ ਸਾਈਡ ਤੇ ਵੀ ਖੜੀਆਂ। ਬਹੁਤੀਆਂ ਨਹੀਂ ਤੋਰਾਂਗੇ ਹੁਣ ਆਪਾਂ, ਤੁਹਾਨੂੰ ਕੁਛ ਨਾਗ ਜਿਹੜੇ ਸੂਏ ਸਵਾਏ ਤੋਰ ਕੇ ਦਿਖਾ ਦਿਆਂਗੇ। ਬਈ ਇਹ ਖੜੀਆਂ ਦੀ ਡਿਟੇਲ ਦੱਸ ਦਿਓ ਗੱਭਣਾਂ ਦੀ।
ਇਹ ਭਾਜੀ ਇੱਕ ਹਫਤਾ ਪਿਆ ਜੀ ਬਾਕੀ, ਸਤਾਈ ਅਠਾਈ ਕਿਲੋ ਦੁੱਧ ਪਾਇਆ ਹੋਇਆ ਜੀ।
ਹੂੰ,
ਤੀਜੇ ਸੂਏ ਸੂਣਾ ਵੈੜ ਨੇ ਜੀ ਇਹਨੇ, ਤੀਹ ਕਿਲੋ ਮੰਨ ਕੇ ਲੈ ਲਵੇ ਬੰਦਾ ਜੀ। ਸਾਰੀ ਇਹਦੀ ਸੀਮਨ ਡਿਟੇਲ ਮਿਲ ਜੇਗੀ ਜੀ।
ਠੀਕ ਹੈ। ਹੂੰ,
ਇਹਨੇ ਦੂਜੇ ਸੂਏ ਸੂਣਾ ਵੈੜ ਨੇ ਜੀ, ਇਹਦੇ ਤਕਰੀਬਨ ਇੱਕ ਹਫ਼ਤੇ ਤੋਂ ਦਸ ਦਿਨ ਬਾਕੀ ਨੇ ਜੀ ਹਜੇ।
ਠੀਕ ਹੈ,
ਬਹੁਤ ਸੋਹਣਾ ਅਡਰ ਬਣਾਉਣਾ ਜੀ ਇਹਦਾ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ ਜੀ। ਇਹਨੇ ਵੀ ਬੱਤੀ ਤੇਤੀ ਕਿਲੋ ਦੁੱਧ ਮੰਨ ਕੇ ਲੈ ਲਵੇ ਬੰਦਾ ਜੀ।
ਠੀਕ ਹੈ। ਇਹ ਤੋਂ ਅੱਗੇ?
ਇਹ ਦੂਜੇ ਸੂਏ ਸੂਣਾ ਜੀ ਵੱਛੀ ਨੇ, ਇਹਦੇ ਇੱਕ ਹਫ਼ਤੇ ਤੋਂ ਵੀ ਦਸ ਦਿਨ ਬਾਕੀ ਪਏ ਨੇ ਜੀ ਹਜੇ।
ਹੂੰ, ਠੀਕ ਹੈ, ਜੇ ਦਸ ਦਿਨ ਲੈ ਜੂ।
ਹਾਂਜੀ ਹਾਂ, ਢਿੱਲਾਂ ਢੁੱਲਾਂ ਇਹਦੇ ਵੀ ਬਹੁਤ ਪਈਆਂ ਨੇ, ਤੀਹ ਕਿਲੋ ਵਾਲੀ ਇਹ ਵੈੜ ਹੈ ਜੀ।
ਠੀਕ ਹੈ। ਇਹ ਤੋਂ ਅੱਗੇ ਬਾਈ ਸ਼ੁਰੂ ਕਰਦੇ ਆਂ। ਇਹ ਸੂਈਆਂ ਵੀਆਂ ਗਾਵਾਂ?
ਹਾਂਜੀ, ਇਹ ਭਾਜੀ ਸੂਈਆਂ ਹੋਈਆਂ ਨੇ ਜੀ।
ਠੀਕ ਹੈ। ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਤਿੰਨ ਦਿਨ ਹੋ ਗਏ ਸੂਈ ਨੂੰ ਜੀ। ਠੰਡਾ ਦੁੱਧ ਬੰਦਾ ਚਾਹੇ ਆਪਣਾ ਕੰਡਾ ਲਿਆਵੇ, ਬਾਈ ਤੋਂ ਤੇਈ ਕਿਲੋ ਰੈਡੀ ਹੋਊਗਾ ਜੀ ਇਹ ਥੱਲੇ।
ਠੀਕ ਹੈ, ਤੋਰ ਦੇ ਬਾਈ।
ਹਾਂਜੀ,
ਬੱਚਾ ਇਹਦੇ ਨਾਲ ਹੈ ਧਿਆਨ ਚ ਕੀ?
ਬੱਚਾ ਜੀ ਇਹਦੇ ਨਾਲ, ਹਜੇ ਵੀ ਦੇਖ ਲਓ ਕਿੰਨਾ ਢਿੱਲਾਂ ਪਈਆਂ ਨੇ ਜੀ।
ਠੀਕ ਹੈ, ਠੀਕ ਹੈ। ਸੋ ਦੋਸਤੋ ਅਡਰ ਦੀ ਬਣਾਵਟ ਦੇਖਿਓ ਇਹਦੀ, ਬਾਈ ਤੋਂ ਤੇਈ ਕਿਲੋ ਬਾਈ ਕਹਿੰਦਾ ਵੀ ਦੁੱਧ ਭਾਵੇਂ ਆਪਦਾ ਕੋਈ ਕੰਡਾ ਲਿਆਵੇ ਵੀਰ, ਚੋ ਕੇ ਲਿਜਾ ਸਕਦਾ ਹੈ। ਹਵਾਨੇ ਦੀ ਫਿਟਿੰਗ ਦੇਖ ਲਓ, ਢਾਂਚਾ ਤੁਹਾਡੇ ਸਾਹਮਣੇ ਹੈ। ਦੁੱਧ ਚੋਣ ਵਾਸਤੇ ਰਿਹਾਇਸ਼ ਦਾ ਪ੍ਰਬੰਧ ਸਾਹਮਣੇ ਤੁਹਾਨੂੰ ਬਿਲਡਿੰਗ ਦਿਸਦੀ ਹੋਣੀ ਹੈ। ਇਹ ਇੱਥੇ ਜਿਹੜੇ ਵੀਰ ਕੰਮ ਕਰਦੇ ਜਾਂ ਬਾਈ ਜੀ ਹੋਰਾਂ ਕੋਲ ਜਿਹੜੇ ਗੈਸਟ ਆਉਂਦੇ ਉਹਨਾਂ ਵਾਸਤੇ ਬਣਾਈ ਹੋਈ ਹੈ ਪ੍ਰੋਪਰ, ਤਾਂ ਤੁਸੀਂ ਰੁਕ ਸਕਦੇ ਹੋ, ਰਹਿ ਸਕਦੇ ਹੋ ਇੱਥੇ। ਸੋ ਇਹ ਸੂਈ ਸਵਾਈ ਗਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤੋਂ ਪਹਿਲਾਂ ਸਾਰੀਆਂ ਗੱਭਣ ਤੁਹਾਨੂੰ ਦਿਖਾਈਆਂ। ਸੋ ਇਹ ਤੋਂ ਅੱਗੇ ਇੱਕ ਹੋਰ ਸੂਈ ਸਵਾਈ ਗਾਂ।
ਇਹ ਭਾਜੀ ਦੂਜਾ ਸੂਆ ਜੀ, ਦੰਦੋਂ ਚੌਕ ਦੇ ਦੰਦ ਪੂਰੇ ਕਰ ਲਏ ਜੀ ਇਹਨੇ, ਤੇ ਕੱਲ੍ਹ ਸੂਈ ਹੈ ਜੀ ਹਜੇ, ਵੱਛੀ ਨੂੰ ਜਨਮ ਦਿੱਤਾ ਜੀ।
ਹੂੰ,
ਹਜੇ ਵੀ ਢਿੱਲਾਂ ਦੇਖੋ ਕਿੰਨੀਆਂ ਪਈਆਂ ਨੇ।
ਠੀਕ,
ਅਡਰ ਦੇ ਡਿਜ਼ਾਈਨ ਬਹੁਤ ਚੰਗਾ ਜੀ। ਨਾਰਮਲ ਤੋਂ ਨਾਰਮਲ ਚਵਾਈ ਕਰਾਈ ਤਾਂ ਤੀਹ ਤੋਂ ਪਲੱਸ ਦੀ ਚਵਾਈ ਕਰਾ ਦੂਗੀ ਜੀ।
ਤੋਰੀ ਬਈ। ਸੋ ਦੋਸਤੋ ਇਹ ਵੀ ਦੂਜਾ ਸੂਆ, ਕੱਲ੍ਹ ਹੀ ਸੂਈ ਹੈ ਹਜੇ। ਇਹਨੇ ਵੱਛੀ ਨੂੰ ਜਨਮ ਦਿੱਤਾ ਹੈ। ਢਾਂਚਾ ਸੋਹਣਾ ਗਾਂ ਦਾ, ਬਾਕੀ ਕੋਲੋਂ ਆ ਕੇ ਤੁਸੀਂ ਦੇਖ ਲਿਓ। ਬਣਾਵਟ ਦੇਖੋ ਹਵਾਨੇ ਦੀ। ਲਿਆ ਵੀਰੇ ਵਾਪਸ।
ਇੱਕ ਹੋਰ ਇਦੋਂ ਅੱਗੇ ਗਾਂ ਜਿਹੜੀ ਉਹ ਤੁਹਾਨੂੰ ਸੂਈ ਸਵਾਈ ਦਿਖਾਉਣੀ ਹੈ। ਵਰਿੰਦਰ ਬਾਈ, ਕਿੰਨਵਾਂ ਸੂਆ ਸੂਈ ਵੈੜ?
ਇਹ ਪਹਿਲੇ ਸੂਈ ਸੂਈ ਹੈ ਵੱਛੀ ਜੀ, ਚਾਰ ਕੁ ਦਿਨ ਹੋ ਗਏ ਸੂਈ ਨੂੰ ਜੀ, ਮਗਰ ਵੱਛਾ ਜੀ ਇਹਦੇ, ਤੇ ਵੀਹ ਬਾਈ ਕਿਲੋ ਤੋਂ ਸ਼ੁਰੂਆਤ ਹੈ ਜੀ ਇਸ ਟਾਈਮ, ਤੇ ਪੱਚੀ ਛੱਬੀ ਕਿਲੋ ਦੀ ਮਿਲਕਿੰਗ ਠੰਡੀ ਕਰਵਾ ਦੂਗੀ ਜੀ।
ਠੀਕ ਹੈ। ਹੂੰ ਠੀਕ ਹੈ। ਠੀਕ ਹੈ। ਓਕੇ। ਪਹਿਲਣ ਵੈੜ ਆ ਦੋਸਤੋ, ਤਾਜੀ ਸੂਈ ਵੀ ਹੈ, ਇਹਨੇ ਵੱਛੇ ਨੂੰ ਜਨਮ ਦਿੱਤਾ, ਦੁੱਧ ਇਹਦੇ ਥੱਲੇ ਵੀ ਚੰਗਾ ਇਸ ਟਾਈਮ ਬਾਈ ਦੱਸਦਾ, ਸ਼ੁਰੂਆਤ ਇਹਨੇ ਸੋਹਣੀ ਕੀਤੀ ਹੈ। ਬਾਕੀ ਕੋਲੋਂ ਆ ਕੇ ਤੁਸੀਂ ਪਾਸ ਕਰ ਲਿਓ। ਲਿਆ ਵੀਰੇ, ਹਵਾਨਾ ਇਹਦਾ ਵੀ ਸੋਹਣਾ ਹੈ, ਅੱਗੋਂ ਕਾਫੀ ਸ਼ੁਰੂਆਤ ਕਰਦਾ, ਬਰੀਡ ਕਰੈਕਟਰ ਇਹਦੇ ਚੰਗੇ ਦਿਸਦੇ ਆ, ਪਤਲੀ ਚਮੜੀ ਦੀ ਬਿਲਕੁਲ ਇਹ ਦਿਸਦੀ ਹੈ, ਹਵਾਨੇ ਤੇ ਭਲੂਣ ਹਜੇ ਥੋੜੀ ਥੋੜੀ ਹੈਗੀ ਹੈ। ਸੋ ਇਹ ਕੁਛ ਸੂਈਆਂ ਸਵਾਈਆਂ ਗਾਵਾਂ ਤੁਹਾਨੂੰ ਇਸ ਸਾਈਡ ਤੋਂ ਦਿਖਾਤੀਆਂ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਇਹ ਪਸ਼ੂ ਜਿਹੜੇ ਵਿਕਰੀ ਵਾਲੇ ਸੀ, ਗਾਵਾਂ ਵਿਕਰੀ ਵਾਲੀਆਂ ਸੀ, ਤੁਹਾਨੂੰ ਸਾਰੀਆਂ ਦਿਖਾਤੀਆਂ, ਗੱਭਣ ਵੀ ਦਿਖਾਤੀਆਂ ਤੇ ਸੂਈਆਂ ਸਵਾਈਆਂ ਵੀ ਦਿਖਾਤੀਆਂ। ਬਾਕੀ ਕੋਲੋਂ ਆ ਕੇ ਪਾਸ ਕਰਿਓ ਜਿਹੜਾ ਨਗ ਤੁਹਾਨੂੰ ਚੰਗਾ ਲੱਗੇ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ ਦੀ ਇਹ ਵੀਡੀਓ ਬਣਾਈ ਹੈ ਤੇ ਸਾਹਮਣੇ ਬੋਰਡ ਦੇਖ ਸਕਦੇ ਹੋ, ਤੇ ਜਿਹੜੀਆਂ ਬੋਰਡ ਦੇ ਵਿੱਚ ਗਾਵਾਂ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ, ਬਹੁਤ ਸੋਹਣੀਆਂ ਸੋਹਣੀਆਂ ਗਾਵਾਂ ਇੱਥੋਂ ਵੇਖ ਕੇ ਅੱਗੇ ਫਾਰਮਰ ਭਰਾਵਾਂ ਕੋਲ ਗਈਆਂ, ਉਹਨਾਂ ਦੀ ਵੀ ਤੁਸੀਂ ਬਣਾਵਟ ਦੇਖੋ, ਉਹਨਾਂ ਦੇ ਹਵਾਨੇ ਦੇਖੋ। ਧੰਨਵਾਦ।